ਮੇਅਰ ਬਣੇਗਾ ਔਰ ਕਾਂਗਰਸ ਪਾਰਟੀ ਨੇ ਆਪਣੀ ਰਣਨੀਤੀ ਸਾਰੀ ਤਿਆਰੀ ਕਰ ਲਈ ਹੈ ਔਰ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ।
ਅੱਛਾ, ਨਹੀਂ, ਪਰ ਸਵਾਲ ਹੈ ਕੁਲਦੀਪ ਧਾਲੀਵਾਲ ਕਿਵੇਂ ਦਾ
ਕਾਂਗਰਸ ਜਿਹੜੀ ਸਵਾਲ ਤੇ ਇਹ ਹੈ ਜੀ
ਮੈਂ ਤੁਹਾਨੂੰ ਇਹ ਕਿਹਾ ਕਿ ਉਹਨਾਂ ਦੇ ਖੋਖਲੇ ਦਾਅਵੇ ਆ,
ਦਾਅਵਾ ਕਰ
ਸਰ,
ਝੂਠੇ ਦਾਅਵੇ ਆ, ਉਹਨਾਂ ਦੇ ਦਾਅਵਿਆਂ ਦੇ ਵਿੱਚ ਕੋਈ ਦਮ ਨਹੀਂ।
ਉਹ ਡਾਕਟਰ ਸਾਹਿਬ, ਉਹ ਚੌਵੀ ਤੋਂ ਸੈਂਤੀ ਪਹੁੰਚ ਗਏ, ਤੁਸੀਂ ਚਾਲੀ ਤੋਂ ਇਕਤਾਲੀ ਪਹੁੰਚੇ ਹੋ।
ਉਹ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਕਿ ਸਾਡੇ ਇਕਤਾਲੀ ਆ, ਉਹ ਛਿੱਕੇ ਮੰਦ ਹੈ, ਜਿਹੜਾ ਉਹ ਹੈ ਉਹ ਭਾਣ ਹੈ, ਉਹ ਖਿੱਲਰ ਜਾਣਾ ਜਦੋਂ ਮਰਜ਼ੀ ਫਿਕਰ ਨਾ ਕਰੋ।
ਨਹੀਂ, ਪਰ ਡਾਕਟਰ ਸਾਹਿਬ ਕਹਿੰਦੇ ਕਾਂਗਰਸ ਖਿਲਾਰਾ ਹੈ ਜੀ।
ਮੈਂ ਮੈਂ ਤੁਹਾਨੂੰ ਕਹਾ ਜਲਦੀ ਆਣਗੇ, ਵੇਟ ਕਰੋ।
ਨਹੀਂ, ਕੋਈ ਡਾਕਟਰ ਸਾਹਿਬ, ਪਰ ਸਵਾਲ ਹੈ ਕਿ ਪੰਜ ਕਿਵੇਂ
ਅੱਜ ਅੱਜ
ਨਹੀਂ ਨਹੀਂ
ਆਣਗੇ?
ਡਾਕਟਰ ਸਾਹਿਬ, ਅੱਜ ਵੋਟਾਂ ਵੋਟਾਂ ਹੋਈਆਂ ਨੇ, ਜਿਹੜੇ ਜਿੱਤੇ ਨੇ ਕੌਂਸਲਰ ਉਹਨਾਂ ਦੀ ਵੋਟਾਂ ਪਏਗੀ
ਡਾ-
ਨਹੀਂ ਨਹੀਂ ਨਹੀਂ, ਕੋਈ ਕੋਈ ਵੋਟਾਂ ਨਹੀਂ, ਕੋਈ ਵੋਟਾਂ ਨਹੀਂ।
ਹੈ। ਚਿਹਰਾ ਚਿਹਰੇ ਦਾ ਦਾਅਵੇਦਾਰ ਕੌਣ ਹੈ?
ਇੰਟਰਨਲ ਐਕਸਰਸਾਈਜ਼ ਹਾਈਕਮਾਨ ਨੇ ਕਰ ਲਈ ਆਪਣੀ, ਹਾਈਕਮਾਨ ਦਾ ਫੈਸਲਾ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੈ, ਬਾਕੀ ਪੰਜ ਕਿੱਥੋਂ ਆਣਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਸਵਾਲ ਮੀਡੀਆ ਦੇ ਸਾਹਮਣੇ ਆਏਗਾ ਔਰ ਜਿੰਨੇ ਚਾਹੀਦੇ ਆ ਪੂਰੇ ਹੋਣਗੇ, ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ।
ਪਰ ਡਾਕਟਰ ਸਾਹਿਬ, ਕਹਿੰਦੇ ਪੱਚੀ ਪੱਚੀ ਲੱਖ, ਪੱਚੀ ਪੱਚੀ ਲੱਖ ਰੁਪਈਆ ਵੀ
ਮੈਂ ਤੁਹਾਨੂੰ ਕਿਹਾ ਉਹ ਉਹ ਜਿੰਨਾ ਮਰਜ਼ੀ ਜ਼ੋਰ ਪਾ ਲੈਣ, ਉਹ ਜਿੰਨੇ ਮਰਜ਼ੀ ਲਾਲਚ ਦੇ ਲੈਣ, ਲੇਕਿਨ ਕਾਂਗਰਸ ਪਾਰਟੀ ਪ੍ਰਪੇਅਰ ਹੈ। ਕਾਂਗਰਸ ਪਾਰਟੀ ਦਾ ਕੋਈ ਬੰਦਾ ਟੁੱਟਣ ਵਾਲਾ ਨਹੀਂ।
ਪਰ ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਸਰ, ਅੱਜ ਜਿਹੜੀ ਵੋਟਾਂ ਪਈਆਂ ਨੇ, ਅੱਜ ਵੋਟਾਂ ਪਈਆਂ ਨੇ, ਦਾਅਵੇਦਾਰ ਨੂੰ ਲੈ ਕੇ ਚਿਹਰਾ ਕਿਹੜਾ ਹੋਏਗਾ?
ਉਹ ਭਰੋਸੇਮੰਦ ਸੂਤਰਾਂ ਦਾ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਫੈਸਲਾ ਹੋਣ ਵਾਲਾ ਹੈ, ਚਿੰਤਾ ਨਾ ਕਰੋ।
ਠੀਕ।
ਸੋ
ਯਾਰ ਚੁੱਪ ਕਰ ਦੋ ਯਾਰ, ਕੀ ਗੱਲ ਮਾਈਕ ਉਤਨਾ ਕਰੋ ਯਾਰ, ਓ ਯਾਰ ਚੁੱਪ ਕਰੋ।
ਜੋ ਫੈਸਲਾ ਪਾਰਟੀ ਨੇ ਆਪਦਾ ਕਰ ਲਿਆ, ਇੰਟਰਨਲ ਫੈਸਲਾ ਸਾਡਾ ਹੋ ਚੁੱਕਿਆ ਹੈ ਔਰ ਜਿੱਦੇ ਨੋਟੀਫਿਕੇਸ਼ਨ ਹੋ ਜਾਏਗਾ, ਉਹ ਪਬਲਿਕਲੀ ਫੈਸਲਾ ਸੁਣਾ ਦਿੱਤਾ ਜਾਏਗਾ। ਔਰ ਪਹਿਲੀ ਵਾਰੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜਿਹੜਾ ਉਹ ਫੈਸਲਾ ਲਿਆ ਹੈ ਔਰ ਸਾਰੇ ਲੀਡਰ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਹੈ। ਤੋ ਜਿਹੜਾ ਹੈਗਾ ਉਹਨੂੰ ਜਿਹੜਾ ਫਾਰਮਲ ਉਹਦੀ ਅਨਾਉਂਸਮੈਂਟ ਹੈ, ਉਹ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਅਨਾਉਂਸਮੈਂਟ ਕਰਾਂਗੇ। ਮੈਂ ਤੁਹਾਨੂੰ ਕਿਹਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਅੱਜ ਤੱਕ ਇਸ ਤਰ੍ਹਾਂ ਕੋਈ ਫੈਸਲਾ ਨਹੀਂ ਅਹ, ਲਿਆ ਗਿਆ ਹੋਣਾ ਕਿਸੇ ਪਾਰਟੀ 'ਚ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਫੈਸਲਾ ਲਿਆ ਹੈ। ਜਿੱਦੇ ਨੋਟੀਫਿਕੇਸ਼ਨ ਹੋਏਗਾ, ਕਾਂਗਰਸ ਪਾਰਟੀ ਆਪਣਾ ਮੇਅਰ ਦਾ ਉਮੀਦਵਾਰ ਉਹਨੂੰ ਫਾਰਮਲੀ ਫਾਰਮਲੀ ਉਹਦੇ ਅਨਾਉਂਸ ਕਰੇਗੀ। ਨਾਮ ਤੈਅ ਹੋ ਗਿਆ, ਲੇਕਿਨ ਉਹਦੀ ਫਾਰਮਲ ਅਨਾਉਂਸਮੈਂਟ ਹੈ ਜਿਹੜੀ, ਉਹਦੀ ਫਾਰਮਲ ਅਨਾਉਂਸਮੈਂਟ ਹੈ ਨੋਟੀਫਿਕੇਸ਼ਨ ਦੇ ਨਾਲ।
ਬਾਕੀ ਪੰਜ ਕਿੱਥੋਂ ਆਣੇ ਸਰ? ਬਾਕੀ ਪੰਜ ਇਕਤਾਲੀ ਹੋ ਗਿਆ, ਇਕਤਾਲੀ ਹੋ ਗਿਆ।
ਉਹ ਜਿਹੜੇ ਪੰਜ ਨਹੀਂ ਸਾਡੇ ਕੋਲੇ, ਉਹ ਦਸ ਨੇ।
ਉਹ ਲਿੰਕ 'ਚ ਹੈਗੇ ਜੀ।
ਇਕਤਾਲੀ ਨਹੀਂ ਮਹਾਰਾਜ, ਇਕਵੰਜਾ ਨੇ। ਇਕਤਾਲੀ ਨਹੀਂ, ਇਕਵੰਜਾ।
ਧਾਲੀਵਾਲ ਸਾਹਿਬ ਦਾਅਵਾ ਕਰਦੇ ਆ ਮੇਅਰ ਬਣਾਉਣ ਦਾ।
ਕਾਂਗਰਸ ਹਾਈਕਮਾਂਡ ਫੈਸਲਾ ਕਰ ਰਿਹਾ ਹੈ, ਉਹ ਉਹਨਾਂ ਦੇ ਫੈਸਲੇ ਦੀ ਵੇਟ ਕਰ ਰਹੇ ਹਾਂ ਅਸੀਂ ਸਾਰੇ। ਜਲਦੀ ਫੈਸਲਾ ਹੋਏਗਾ ਔਰ ਉਹਨਾਂ ਨੇ ਇੰਟਰਨਲ ਐਕਸਰਸਾਈਜ਼ ਕਰ ਲਈ ਹੈ।
ਵੋਟਿੰਗ ਹੋਈ ਹੈ?
ਨਹੀਂ ਨਹੀਂ, ਉਹਨਾਂ ਨੇ ਜੋ ਪੁੱਛਣਾ ਹੀ ਪੁੱਛ ਲਿਆ। ਮੈਂ ਕਿਹਾ ਜੋ ਉਹਨਾਂ ਨੇ ਪੁੱਛਣਾ ਹੀ ਪੁੱਛ ਲਿਆ ਤੇ ਉਹ ਜਲਦੀ ਆ ਰਹੇ ਆ। ਹਰੀਸ਼ ਚੌਧਰੀ ਜੀ ਉੱਥੇ ਆ ਕੇ ਹੁਣੇ ਦੱਸੋ। ਆ ਰਹੇ ਆ ਰਹੇ ਆ ਰਹੇ ਉਹਨਾਂ ਨੇ।
ਜੋ ਫੈਸਲਾ ਜੋ ਫੈਸਲਾ ਹੋਣਾ, ਉਹ ਸਿਰਫ ਹਰੀਸ਼ ਜੀ ਨੂੰ ਆਥੋਰਾਈਜ਼ ਨੇ, ਉਹ ਹੀ ਆ ਰਹੇ ਨੇ। ਉਹ ਸਾਰੀ ਗੱਲ ਪ੍ਰੈਸ ਨਾਲ ਹਰੀਸ਼ ਜੀ ਕਰਨਗੇ।
ਵੋਟਿੰਗ ਹੋਈ ਹੈ, ਵੋਟਿੰਗ ਹੋਈ ਹੈ ਜੀ।
ਉਹ ਹਰੀਸ਼ ਜੀ ਦਾ ਰਾਈਟ ਹੈ, ਉਹੀ ਆਪਣਾ ਫੈਸਲਾ ਦੇਣਾ।
ਇਹ ਵੀ ਸੂਤਰਾਂ ਤੋਂ ਜਾਣਕਾਰੀ ਕਿ ਕੋਈ ਰੁੱਸ ਕੇ ਵੀ ਇੱਥੋਂ ਗਏ ਨੇ ਜੀ। ਕਹਿੰਦੇ ਰੁੱਸ ਕੇ ਗਏ, ਕੋਈ ਰੁੱਸ ਕੇ ਗਏ?
ਰੁੱਸਿਆ ਕੋਈ ਨਹੀਂ, ਇਹ ਮੈਂ ਕਨਫਰਮ ਕਰ ਦਿੰਦਾ, ਰੁੱਸ ਕੇ ਕੋਈ ਨਹੀਂ ਗਿਆ, ਪਰ ਫੈਸਲਾ ਜੋ ਗੱਲ ਹੈ ਹਰੀਸ਼ ਜੀ।
ਕਿਹੜੇ ਕਿਹੜੇ ਦੋ ਨਾਮਾਂ ਦੇ ਬਾਜਵਾ ਸਾਹਿਬ, ਕਿਹੜੇ ਕਿਹੜੇ ਨਾਮਾਂ ਤੇ ਚਰਚਾ ਹੋ ਰਹੀ ਹੈ ਜੀ? ਬਾਜਵਾ ਸਾਹਿਬ, ਕਿਹੜੇ ਕਿਹੜੇ ਨਾਮਾਂ ਤੇ ਚਰਚਾ ਹੋ ਰਹੀ ਹੈ?
ਆਲਰੇਡੀ ਜੋ ਸਾਡੇ ਇੰਚਾਰਜ ਹਰੀਸ਼ ਚੌਧਰੀ ਜੀ ਦਾ, ਉਹਨਾਂ ਨੇ ਤੁਹਾਨੂੰ ਆਪਣੀ ਬਾਈਟ ਦੇ ਦਿੱਤੀ, ਬਸ ਉਨੀ ਕੀ ਗੱਲ ਹੈ।
ਅੱਛਾ, ਨਹੀਂ, ਤੁਸੀਂ ਦੱਸ ਦਿਓ ਕਿ ਮੇਅਰ ਬਣ ਰਿਹਾ ਕਾਂਗਰਸ ਦਾ ਜੀ।
ਮੈਂ ਮੈਂ ਕੀ ਦੱਸਾਂ?
ਐਕਸਰਸਾਈਜ਼ ਬਹੁਤ ਹੋ ਰਹੀ ਹੈ ਸਰ, ਤੀਸਰੀ ਮੀਟਿੰਗ।
ਅੱਛਾ, ਨਹੀਂ, ਧਾਰੀਵਾਲ ਕਹਿ ਰਹੇ ਨੇ, ਅੱਛਾ, ਧਾਰੀਵਾਲ ਸਾਹਿਬ ਕਹਿ ਰਹੇ ਨੇ ਕਿ ਜੀ ਆਮ ਆਦਮੀ ਪਾਰਟੀ ਮੇਅਰ ਬਣਾ ਕੇ ਦੇਵਾਂਗੇ, ਇਹਦੇ ਤੇ ਵੀ ਜਵਾਬ ਦਿਓ।
ਆਹ ਕਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਪ ਪਹਿਲੇ ਜਦੋਂ ਟਾਈਮ ਆ ਜਾਏਗਾ ਫਿਰ ਦੱਸ ਦਾਂਗੇ, ਟਾਈਮ ਆ ਜਾਏਗਾ
Sir, waiting for
ਅੱਛਾ, ਨਹੀਂ, ਮੇਅਰ ਹੁਣ ਕਾਂਗਰਸ ਦਾ ਬਣੇਗਾ ਜੀ, ਇਹ ਪੱਕਾ ਜੀ?
ਅੱਛਾ, ਚਲਿਏ ਚਲਿਏ ਇਸ ਗੱਲ।
ये कुछ नहीं है, इंटरनल हमारे फैमिली की मीटिंग थी। इंटरनल मीटिंग लगातार परिवार के तौर पर कांग्रेस परिवार ने करी और काउंसलर भी इसका हिस्सा है। इंटरनल हम लोगों की आपस के अंदर बैठी।
कोई वोटिंग हुई है आज काउंसलर्स की?
नहीं, इस वोटिंग या इस तरह की कोई भी चीज़ है तो इंटरनल हम लोगों का है।
ਠੀਕ ਹੈ ਸਰ, ਠੀਕ ਹੈ। ਅੱਜ ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਬਾਜਵਾ ਸਾਹਿਬ, ਕੀ ਫਾਈਨਲ
ਬਾਜਵਾ ਸਾਹਿਬ,
ਆਲਰੇਡੀ।
ਹੋਇਆ? ਅੱਛਾ
ਪਾਰਟੀ ਕਹਿੰਦੀ ਹੈ ਜੀ ਆਪਣਾ ਜ਼ੋਰ ਲਾਉਂਦੀ ਆ ਜੀ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਅੱਛਾ ਸੋਨੀ ਸਾਹਿਬ,
ਅੱਜ ਕੋਈ ਵੋਟਾਂ ਵੀ ਪਈਆਂ ਸਰ ਲੈ ਕੇ?
ਗੱਲ ਹੈ, ਸਭ ਠੀਕ ਹੋਏਗਾ। ਮੈਂ ਇਹਦੇ ਬਾਰੇ
ਅੱਛਾ ਸੋਨੀ ਸਾਹਿਬ, ਚਿਹਰੇ ਤੇ ਮੁਸਕਰਾਹਟ ਹੈ ਕਿ ਨਾਮ ਵੀ ਦੱਸ ਦਿਓ ਤੁਸੀਂ, ਕਿਉਂਕਿ ਤੁਸੀਂ ਸਾਡੇ ਸ਼ਹਿਰ ਦੇ ਵਾਸੀ ਹੋ ਔਰ ਸ਼ਹਿਰ ਦੇ ਭੀਸ਼ਮ ਪਿਤਾਮਾ ਹੋ।
ਦੇਖੋ ਵੇਖੋ ਤੁਹਾਨੂੰ ਆਪੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਕਾਂਗਰਸ ਪਾਰਟੀ ਨੇ ਅਨਾਉਂਸ ਕਰਨਾ ਆਪੇ। ਕਾਂਗਰਸ ਪਾਰਟੀ ਉੱਪਰ ਤੁਸੀਂ ਹਰੀਸ਼ ਜੀ ਨੂੰ ਮਿਲੇ ਹੀ ਹੋ।
ਹਾਂਜੀ।
ਔਰ ਮੈਂ ਕੁਝ ਨਹੀਂ ਕਹਿ ਸਕਦਾ ਜੀ, ਸਾਡੀ ਸੀਨੀਅਰ ਲੀਡਰਸ਼ਿਪ ਉਹੀ ਅਨਾਉਂਸ ਕਰੇਗੀ ਜੋ ਕਰੇਗੀ।
ਪਰ ਕੌਂਸਲਰ ਜਿਹੜਾ ਹੈ ਉਹ ਪਰ ਮੇਅਰ ਜਿਹੜਾ ਹੁਣ ਅਹ, ਕਿਹੜਾ ਬਣੂਗਾ ਹੁਣ, ਕਿਉਂਕਿ ਦੋਨੇ ਪਾ-
ਵੇਖੋ, ਕਾਂਗਰਸ ਪਾਰਟੀ ਦਾ ਮੇਅਰ ਬਣੂਗਾ ਇਹ ਤਾਂ ਮੈਂ ਚਲੋ ਗੱਲ ਇਹ ਆ ਵੀ ਉਹ ਤੁਸੀਂ ਹੁਣ ਪੁੱਛ ਲਓ, ਮੈਂ ਅਨਾਉਂਸ।
ਵਿਕਾਸ ਦੇ ਨਾਂ ਤੇ ਮੋਹਰ ਲੱਗੀ ਜਾ ਸਰ, ਕਦੋਂ ਕਦੋਂ ਤੱਕ ਖੁਸ਼ਖਬਰੀ ਕਦੋਂ ਮਿਲੇਗੀ?
ਫਾਰਮੂਲਾ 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 ਕੀ ਹੈ ਸਰ?
ਖੁਸ਼ਖਬਰੀ ਕਦੋਂ ਮਿਲੇਗੀ? ਕਿਉਂਕਿ ਸਾਰੇ ਪਾਸੇ ਮੇਅਰ ਬਣ ਕੇ ਸਿਰਫ ਅੰਮ੍ਰਿਤਸਰ ਦਾ ਰਹਿ ਗਿਆ।
ਸਰ, ਢਾਈ ਸਾਲ ਦਾ ਫਾਰਮੂਲਾ ਰਹੇਗਾ।
ਹਾਂਜੀ,
ਸਾਰੇ ਪਾਸੇ ਮੇਅਰ ਬਣ ਕੇ ਅੰਮ੍ਰਿਤਸਰ ਤੇ ਰਹਿ ਗਿਆ ਬਸ।
ਗੱਲ ਹੈ ਅੰਮ੍ਰਿਤਸਰ ਦਾ ਹੀ ਬਣ ਜਾਊ, ਗੁਰੂ ਘਰ ਆ, ਸੋ ਜਿਹਦੇ ਤੇ ਗੁਰੂਆਂ ਦੀ ਕਿਰਪਾ ਹੋਣੀ ਉਹਨੇ ਬਣ ਜਾਣਾ ਜੀ।
ਅੱਛਾ, ਖੁਸ਼ਖਬਰੀ ਕਦੋਂ ਦੇ ਰਹੇ ਹੋ ਜੀ? ਕਦੋਂ ਤੱਕ ਖੁਸ਼ਖਬਰੀ ਆਏਗੀ?
ਹਾਂਜੀ, ਦੇਖੋ ਗੱਲ ਆ, ਤੁਹਾਨੂੰ ਆਪੇ ਪਤਾ ਲੱਗ ਜਾਣਾ, ਸਭ ਠੀਕ
ਐਸ਼ਵਰਿਆ ਡੇਟ।
ਔਰ ਕਿਸ ਫਾਰਮੂਲੇ ਦਾ ਕੰਮ ਕਰ ਰਹੀ ਕਾਂਗਰਸ?
ਹੋਏਗਾ।
ਢਾਈ ਸਾਲ ਵਾਲੇ ਹੀ ਫਾਰਮੂਲੇ ਦਾ ਕੰਮ ਕਰ ਰਹੀ ਹੈ?
ਗੱਲ ਆ ਇਹ ਹਾਈ ਕਮਾਂਡ।
ਠੀਕ ਹੈ ਜੀ।